ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਹਨਾਂ ਭਰਾਵਾਂ ਨੂੰ ਦੇਖ ਕੇ ਜੀ ਬੜੀ ਰੂਹ ਖੁਸ਼ ਹੋਈ ਆ। ਗੁਰਦੁਆਰਾ ਬਾਉਲੀ ਸਾਹਿਬ ਪਹੁੰਚੇ ਸੀਗੇ ਸੋਡੀਵਾਲ ਵਿਖੇ ਤੇ ਬੜਾ ਮਨ ਨੂੰ ਸਕੂਨ ਮਿਲਿਆ ਤੇ ਕੁਝ ਲਾਈਨਾਂ ਵੀ ਯਾਦ ਆਈਆਂ। ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਨਸ਼ਿਆਂ ਤੋਂ ਬਚੋ ਤੇ ਇਹਨਾਂ ਭਰਾਵਾਂ ਵਾਂਗੂ ਸਾਡੇ ਯੋਧੇ ਬਣੋ, ਅੰਮ੍ਰਿਤ ਛਕੋ, ਵਧੀਆ ਵਾਹਿਗੁਰੂ ਦਾ ਨਾਮ ਜਪਿਆ ਕਰੋ। ਤੇ ਚੰਦ ਲਾਈਨਾਂ ਤੁਹਾਡੇ ਅੱਗੇ ਪੇਸ਼ ਕਰਦੇ ਹਾਂ। ਉਹ ਚੜ੍ਹਦੀ ਜਵਾਨੀ ਚਿੱਟਾ ਖਾ ਗਿਆ, ਵਾਂਗ ਲੂਣ ਦੇ ਖੁਰ ਚੱਲਿਆ। ਚੜ੍ਹਦੀ ਜਵਾਨੀ ਚਿੱਟਾ ਖਾ ਗਿਆ, ਵਾਂਗ ਲੂਣ ਦੇ ਖੁਰ ਚੱਲਿਆ। ਬਾਬਾ ਨਾਨਕਾ ਬਚਾ ਲੈ ਤੂੰ ਪੰਜਾਬ ਨੂੰ, ਇਹ ਤਾਂ ਨਸ਼ਿਆਂ 'ਚ ਰੁੜ ਚੱਲਿਆ। ਮੇਰੇ ਮਾਲਕਾ ਬਚਾ ਲੈ ਤੂੰ ਪੰਜਾਬ ਨੂੰ, ਇਹ ਤਾਂ ਨਸ਼ਿਆਂ 'ਚ ਰੁੜ ਚੱਲਿਆ। ਪੰਜਾਂ ਦਰਿਆਵਾਂ ਵਾਲੀ ਧਰਤੀ, ਚਿੱਟੇ ਜੇ ਗੰਦੇ ਨੇ ਗੰਦੀ ਕਰਤੀ। ਬੇਅਦਬਾਂ ਦੀ ਇਹ ਦੁਨੀਆ, ਗੁਰੂ ਸਾਹਿਬ ਦੀ ਬੇਅਦਬੀ ਜੋ ਕਰਤੀ। ਬੇਅਦਬਾਂ ਦੀ ਇਹ ਦੁਨੀਆ, ਗੁਰੂ ਸਾਹਿਬ ਦੀ ਬੇਅਦਬੀ ਜੋ ਕਰਤੀ। ਭੋਰਾ ਭੋਰਾ ਵੀ ਜਵਾਕ ਟੱਚ ਕਰਦੇ, ਭੋਰਾ ਭੋਰਾ ਵੀ ਜਵਾਕ ਟੱਚ ਕਰਦੇ, ਕੈਸੀ ਗੁੜਤੀ ਦਾ ਗੁੜ ਚੱਲਿਆ। ਬਾਬਾ ਨਾਨਕਾ ਬਚਾ ਲੈ ਤੂੰ ਪੰਜਾਬ ਨੂੰ, ਇਹ ਤਾਂ ਨਸ਼ਿਆਂ 'ਚ ਰੁੜ ਚੱਲਿਆ। ਮੇਰੇ ਮਾਲਕਾ ਬਚਾ ਲੈ ਤੂੰ ਪੰਜਾਬ ਨੂੰ, ਇਹ ਤਾਂ ਨਸ਼ਿਆਂ 'ਚ ਰੁੜ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।